ਬਿਕਾਬੂ ਹੋਈ ਕਾਰ ਜਿਸਨੇ ਇੱਕ ਮੋਟਰਸਾਈਕਲ ਤੇ ਇੱਕ ਪੈਦਲ ਜਾਂਦੇ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਹੈ ਜਿਸ ਦੇ ਨਾਲ ਪ੍ਰਵਾਸੀ ਮਜ਼ਦੂਰ ਦੀ ਜੀਬ ਕੱਟੀ ਗਈ ਹੈ ਤੇ ਮੋਟਰਸਾਈਕਲ ਸਵਾਰ ਦਾ ਗੋਡ ਟੁੱਟ ਗਿਆ। ਸਮਰਾਲਾ ਦੇ ਖੰਨਾ ਸਮਰਾਲਾ ਰੋਡ ਤੇ ਖੰਨਾ ਸਾਈਡ ਤੋਂ ਆਰੀ ਇੱਕ ਬਿਕਾਬੂ ਗੱਡੀ ਜਿਹੜੀ ਕਿ ਬਰਤਾਲਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਇੱਕ ਪੈਦਲ ਜਾ ਰਹੇ ਪ੍ਰਵਾਸੀ ਮਜ਼ਦੂਰ ਨੂੰ ਜ਼ੋਰਦਾਰ ਟੱਕਰ ਮਾਰਦੀ ਹੈ ਤੇ ਦੋਵੇਂ ਜ਼ਖਮੀ ਹੋਏ ਨੇ ਤੇ ਦੋਵਾਂ ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਕਾਰ ਚਾਲਕ ਆਪਣੀ ਗੱਡੀ ਛੱਡ ਕੇ ਕਿ ਟੁੱਫਰਾਰ ਹੋ ਗਿਆ ਮੋਟਰਸਾਈਕਲ ਸਵਾਰ ਜਿਸ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲਾ ਤੋਂ ਪਿੰਡ ਲਾਲ ਮਾਜਰਾ ਜਾ ਰਿਹਾ ਸੀ ਜਦੋਂ ਬਰਤਾਲਾ ਦੇ ਕੋਲ ਪਹੁੰਚਿਆ ਫਖਨਾਂ ਸਾਈਡ ਤੋਂ ਆਰੀ ਬਰੀਜ਼ਾ ਗੱਡੀ ਓਵਰਟੇਕ ਕਰਦੀ ਹੋਈ ਬੇਕਾਬੂ ਹੋ ਗਈ ਹੈ ਜੋ ਕਿ ਸਿੱਧੀ ਉਸ ਦੇ ਵਿੱਚ ਜਾ ਵੱਜੀ ਹੈ ਤੇ ਇਸੇ ਦਰਮਿਆਨ ਉੱਥੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਵੀ ਇਸ ਗੱਡੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੋਰ ਫਿਰ ਦੱਸਿਆ ਜਾ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰ ਦੇ ਮੂੰਹ ਤੇ ਸੱਟਾਂ ਲੱਗੀਆਂ ਤੇ ਜਿਸ ਦੇ ਨਾਲ ਉਸ ਦੇ ਗੁੱਲ ਜਿਹੜੇ ਨੂੰ ਕੱਟ ਦਿੱਤੇ ਗਏ ਤੇ ਜੀਭ ਵੀ ਕੱਟੀ ਗਈ ਹੈ ਜਿਸ ਦੇ ਕਾਰਨ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ جاری ਹੈ ਦੂਜੇ ਪਾਸੇ ਮੋਟਰਸਾਈਕਲ ਸਵਾਰ ਨੌਜਵਾਨ ਦਾ ਗੁੱਟ ਟੁੱਟ ਗਿਆ ਤੇ ਉਸ ਦਾ ਵੀ ਇਲਾਜ ਕੀਤਾ ਜਾ ਰਿਹਾ ਹੈ ਕਾਰਚਾਲਕ ਮੌਕੇ ਤੋਂ ਫਰਾਰ ਹੈ ਫਿਲਹਾਲ ਇਸ ਮਾਮਲੇ 'ਤੇ ਅਗਲੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਅਜੀਤ ਸਿੰਘ ਜੀ ਅਜੀਤ ਸਿੰਘ ਕੀ ਕੱਟਾ ਹੋਇਆ ਗੱਡੀ ਆ ਰਹੀ ਸੀਗੀ ਓਵਰਟੈਕ ਕਰਦੀ ਨਾਲ ਕੁੜੀ ਸੀ ਉਹਦੀ ਕੋਈ ਠੀਕ ਹੈ ਜੀ ਗੱਡੀ ਸੀਗੀ ਬਰੀਜ਼ਾ ਕਿਧਰੋਂ ਕਿਧਰ ਜਾ ਰਹੀ ਸੀ ਮੈਂ ਸਮਰ ਵਾਲੇ ਤੋਂ ਖੰਨੇ ਨੂੰ ਬੀਤ ਜਾ ਰਿਹਾ ਏ ਦੇ ਘਰ ਨੂੰ ਵਾਪਸ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਉਹ ਖੰਨੇ ਤੋਂ ਆ ਰਹੀ ਸੀ ਹਾਂਜੀ ਦੋ ਗੱਡੀਆਂ ਦੇ ਉੱਤੇ ਵੀ ਓਵਰਟੈਕ ਕਰਕੇ ਵਿੱਚ ਮਰਿਆ ਮੋਟਰਸਾਈਕਲ ਮੋਟਰਸਾਈਕਲ ਦੇ ਮੇਰੇ ਤੇ ਇੱਕ ਬੰਦਾ ਨਾਲ ਹੋਰ ਬਿਰ ਤੁਰਕੀ ਜਾ ਰਿਹਾ ਸੀ ਜਿਹੜਾ ਤੁਰਕੀ ਜਾ ਰਿਹਾ ਉਹ ਵੀ ਉੱਥੇ ਮੇਰੇ ਬਾਹਤੇ ਆਈ ਛੱਟਾਂ ਨੇ ਮੇਰੇ ਬਹੁਤ ਲੱਗੀਆਂ ਨੇ ਤੇ ਜਣੀ ਪਹਿਲਾਂ ਇੱਕ ਵਾਰ ਪਤਾ ਲੱਗਿਆ ਹਾਂ ਕੱਲ ਬਾਅਦ ਵਿੱਚ ਵੀ ਪਤਾ ਲੱਗੂਗਾ ਇਹ ਹਮਦਰੋ ਦੇ ਉਰੇ 1x4 ਚਲੇ ਕੇ 1x4 ਸਰਜਨ ਦਸਤ ਸਰਜਨ ਦਸਤ ਕੀ ਨਾ ਜਨ ਅਮਾ ਡਾਕਟਰ ਹਰਪ੍ਰੀਤ ਜੀ ਐਸਟੀਐ ਸਮਨਾਲ ਡਾਕਟਰ ਸਾਹਿਬ ਕੀ ਐਕਸੀਡੈਂਟ ਕੀ ਸਾਇਆ ਕਿੰਨੇ ਪੇਸ਼ੈਂਟ ਨੇ ਕੀ ਸੀਰੀਅਸ ਨੇ ਹਾਂਜੀ ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ ਇੱਕ ਦਾ ਨਾਮ ਹੈਗਾ 사ਜਨ ਤੇ ਇਹਦੀ ਉਮਰ ਤਕਰੀਬਨ 30 ਸਾਲ ਹੈ ਦੂਜਾ ਹੈਗਾ ਅਜੀਤ ਸਿੰਘ ਇਹ ਹੈਗਾ 32 ਸਾਲ ਦਾ ਲੜਕਾ ਇਹ ਵਰਧਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ ਇਹਨਾਂ ਨਾਲ ਗੱਡੀ ਨੇ ਕੋਈ ਫੇੜ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਮੰਡਿਆਂ ਦੇ ਤੇ ਕਿਸ ਚੀਜ਼ ਤੇ ਯਾਰ ਸੀ ਕੁਸ਼ਲ ਇਹ ਜਿਹੜਾ ਸੀਗਾ ਸਾਜਨ ਇਹ ਤੇ ਸੀਗਾ ਮਤਲਬ ਕਿ ਪੈਦਲ ਜਾ ਰਿਹਾ ਸੀ ਸਾਈਡ ਤੋਂ ਤੇ ਜਿਹੜਾ ਇਹ ਜੀਤ ਸਿੰਘ ਆ ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਉਹਦੇ ਹੈਗੀ ਸਾਰੀ ਮੂੰਹ ਫੇਸ ਦੇ ਉੱਪਰ ਇੰਜਰੀ ਆ ਹਾਂ ਮਤਲਬ ਕਿ ਮੂੰਹ ਦੇ ਉੱਪਰ ਬੁੱਲ ਵਗੈਰਾ ਕੱਟੇ ਗਏ ਤੇ ਜਿਹੜਾ ਦੂਸਰਾ ਹੈਗਾ ਜੀਤ ਸਿੰਘ ਇਹਦੇ ਮਤਲਬ ਕਿ ਬਾਹਾਂ ਦੇ ਵਿੱਚ ਸੱਟਾਂ ਆਂਦੀਆਂ ਨੇ ਪੂਰਾ ਫ੍ਰੈਕਚਰ ਲੱਗ ਰਿਹਾ ਦਾ ਕੋਈ ਪੇਸ਼ੈਂਟ ਨੂੰ ਸ਼ਿਫਟ ਕਰਦੇ ਪਾਉਂਗਾ ਹਾਂਜੀ ਹੁਣ ਫਸਟ ਡੇਟ ਦੇ ਕੇ ਇੱਕ ਵਾਰ ਐਕਸ-ਰੇ ਕਰਾ ਕੇ ਫਿਰ ਉਹ ਜੋ ਬੰਦ ਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ ਰੈਫਰ ਤਾਂ ਨਹੀਂ ਜਾਂਦੇ ਰੈਫਰ ਹੁਣੇ ਦੇਖ ਰਿਹਾ ਡਾਕਟਰ ਸਾਹਿਬ ਜੋ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ ਜੇ ਬਲੀਡਿੰਗ ਨਾ ਬੰਦ ਹੋਈ ਫਿਰ ਰੈਫਰ ਕਰਾਂਗੇ